ਕਨ ਹਰ ਬੂੰਦ ਬਸੋ ਰੋ ਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਤੀਸਰੇ ਪਾਤਸ਼ਾਹ, ਤਿਨਾਂ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਰਸੋਂ ਵਾਲੇ ਰੋਜ਼ ਤੋਂ ਗੁਰੂ ਘਰ ਵਿਖੇ ਗੁਰਬਾਣੀ ਜਾਪ ਪ੍ਰਾਰੰਭ ਹੋਏ। ਅੱਜ ਅੰਮ੍ਰਿਤ ਵੇਲੇ ਗੁਰਬਾਣੀ ਜਾਪ ਸੰਪੂਰਨਤਾ ਉਪਰੰਤ ਗੁਰਬਾਣੀ ਕੀਰਤਨ, ਗੁਰੂ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਹੋਈ। ਸਤਿਗੁਰੂ ਜੀ ਨੇ ਪਾਵਨ ਹੁਕਮ ਬਖਸ਼ਿਸ਼ ਕੀਤੇ ਹਨ। ਛੇ ਸੌ ਬਹੱਤਰ ਅੰਗ ਉੱਪਰ ਧਨਾਸਰੀ ਰਾਗ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਤਿਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਪਾਵਨ ਬਚਨ ਹਨ ਜੀ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ, ਤਿਨਾਂ ਦਾ ਅੱਜ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਹੈ। ਥਾਂ ਬਰਥਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੜੇ ਉਤਸ਼ਾਹ ਨਾਲ ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਪੁਰਬ ਮਨਾ ਰਹੀਆਂ ਹਨ।
ਗੁਰੂ ਸਾਹਿਬ ਜੀਆਂ ਦੀ ਮਹਿਮਾ ਦੇ ਬਾਬਤ, ਸਤਿਗੁਰੂ ਜੀ ਦੀ ਸ਼ੋਭਾ ਦੇ ਬਾਬਤ ਭੱਟ ਸਾਹਿਬਾਨ ਬਹੁਤ ਸੁੰਦਰ ਬਚਨ ਕਰਦੇ ਹਨ। ਭੱਟ ਭੱਲ ਜੀ ਗੁਰਬਾਣੀ ਵਿੱਚ ਜ਼ਿਕਰ ਕਰਦੇ ਐ ਉਦਾਹਰਣ ਦੇ ਕੇ, ਘਨ ਹਰ ਬੂੰਦ ਬਸੋ ਰੋਮਾਵਲ ਕੁਸਮ ਬਸੰਤ ਗਣੰਤ ਨ ਆਵੈ। ਘਨ ਹਰ ਬੂੰਦ ਭਾਵ ਬੱਦਲਾਂ ਦੇ ਵਿੱਚੋਂ ਹੋਣ ਵਾਲੀ ਵਰਖਾ ਦੀਆਂ ਬੂੰਦਾਂ। ਘਨ ਹਰ ਬੂੰਦ ਬਸੋ ਰੋਮਾਵਲ, ਤੇ ਧਰਤੀ ਦੇ ਉੱਪਰ ਜਿੰਨੀ ਰੋਮਾਵਲੀ ਬਨਸਪਤੀ ਹੈ। ਕੁਸਮ ਬਸੰਤ ਗਣੰਤ ਨ ਆਵੇ, ਕੁਸਮ ਬਸੰਤ ਭਾਵ ਬਸੰਤ ਰੁੱਤ ਦੇ ਵਿੱਚ ਖਿੜੇ ਹੋਏ ਫੁੱਲ, ਤਰ੍ਹਾਂ ਤਰ੍ਹਾਂ ਦੀ ਬਨਸਪਤੀ, ਕਹਿੰਦੇ ਉਹਨਾਂ ਦੀ ਕੋਈ ਗਿਣਤੀ ਨਹੀਂ ਕਰ ਸਕਦਾ ਵੀ ਕਿੰਨੀਆਂ ਵਰਖਾ ਦੀਆਂ ਬੂੰਦਾਂ, ਵੀ ਕਿੰਨੀ ਬਨਸਪਤੀ ਧਰਤੀ ਦੇ ਉੱਤੇ, ਕਿੰਨੇ ਫੁੱਲ ਬਸੰਤ ਰੁੱਤ ਦੇ ਵਿੱਚ ਖਿੜੇ ਐ। ਇਸ ਤੋਂ ਅੱਗੇ ਕਿਰਪਾ ਕਰਦੇ ਐ, ਰਵ ਸਸ ਕਿਰਨ ਉਦਰ ਸਾਗਰ ਕੋ। ਰਵ ਸਸ ਭਾਵ ਚੰਦਰਮਾ ਤੇ ਸੂਰਜ ਦੀਆਂ ਕਿਰਨਾਂ, ਉਦਰ ਸਾਗਰ ਕੋ ਸਮੁੰਦਰ ਦਾ ਡੂੰਘਾਈ ਦਾ ਅੰਤ, ਗੰਗ ਤਰੰਗ ਅੰਤ ਕੋ ਪਾਵੈ, ਤੇ ਗੰਗਾ ਨਦੀ ਦੀਆਂ ਤਰੰਗਾਂ ਦਾ, ਛੱਲਾਂ ਦਾ ਕਹਿੰਦੇ ਕੋਈ ਅੰਤ ਨਹੀਂ ਪਾ ਸਕਦਾ ਵੀ ਕਿੰਨੀਆਂ ਕੁ ਨੇ, ਕਿੰਨੀ ਡੂੰਘਾਈ ਹੈ ਸਮੁੰਦਰ ਦੀ, ਕਿੰਨੀਆਂ ਗੰਗਾ ਦੀਆਂ ਛੱਲਾਂ ਨੇ, ਕਿੰਨੀਆਂ ਕਿਰਨਾਂ ਨੇ ਸੂਰਜ ਤੇ ਚੰਦਰਮਾ ਦੀਆਂ। ਫਿਰ ਅੱਗੇ ਕਿਰਪਾ ਕਰਦੇ, ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਨਹਿ ਜੋ ਗਾਵੇ। ਹੁਣ ਕਹਿੰਦੇ ਵੀ ਰੁਦਰ ਧਿਆਨ ਸ਼ਿਵਜੀ ਭਗਵਾਨ ਉਹਨਾਂ ਦੀ ਬਹੁਤ ਵੱਡੀ ਸਮਾਧੀ ਹੈ, ਕਈ ਲੱਖ ਵਰਿਆਂ ਦੀ ਸਮਾਧੀ ਜਿਹੜੀ ਹੈ, ਕਹਿੰਦੇ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਪਰ ਰੁਦਰ ਧਿਆਨ ਗਿਆਨ ਸਤਿਗੁਰ ਕੇ, ਗੁਰੂ ਦੇ ਸੱਚੇ ਗੁਰੂ ਦੇ ਗਿਆਨ ਦੇ ਸਦਕਾ ਕਬ ਜਨ ਭਲ ਉਨਹਿ ਜੋ ਗਾਵੇ। ਭੱਟ ਭੱਲ ਜੀ ਕਹਿੰਦੇ ਐ ਵੀ ਕੋਈ ਹੋਵੇਗਾ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਗੰਗਾ ਦੀਆਂ ਤਰੰਗਾਂ ਦਾ, ਛੱਲਾਂ ਦਾ ਅੰਤ ਪਾ ਲਏ, ਸ਼ਿਵ ਜੀ ਭਗਵਾਨ ਦੀ ਸਮਾਧੀ ਦਾ ਅੰਤ ਪਾ ਲਏ, ਕੋਈ ਬੂੰਦਾਂ ਜਿਹੜੀਆਂ ਵਰਖਾ ਦੀਆਂ ਉਹ ਗਿਣ ਲਏ, ਬਸੰਤ ਦੇ ਵਿੱਚ ਖਿੜੇ ਫੁੱਲਾਂ ਦੀ ਗਿਣਤੀ ਕਰ ਲਏ, ਸਮੁੰਦਰ ਦੀ ਡੂੰਘਿਆਈ ਨੂੰ ਨਾਪ ਲਏ। ਕਹਿੰਦੇ ਕੋਈ ਹੋਏਗਾ ਗੁਰੂ ਦੀ ਕਿਰਪਾ ਨਾਲ ਇਹ ਸਭ ਕੁਝ ਮਾਪ ਸਕਦਾ ਹੈ।
ਅਖੀਰ ਤੇ ਕਹਿੰਦੇ ਭੱਟ ਭੱਲ ਜੀ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਕਿ ਹੇ ਭੱਲਿਆਂ ਦੀ ਕੁੱਲ ਦੇ ਰੌਸ਼ਨ ਚਿਰਾਗ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਮਹਾਰਾਜ, ਤੁਹਾਡੇ ਗੁਣ ਐਸੇ ਹੈ ਕਿ ਤੁਹਾਡੀ ਉਪਮਾ ਤੁਹਾਨੂੰ ਹੀ ਬਣ ਆਉਂਦੀ ਹੈ, ਕੋਈ ਉਹਦਾ ਅੰਤ ਨਹੀਂ ਪਾ ਸਕਦਾ। ਭਾਵੇਂ ਕੋਈ ਦੁਨੀਆ ਉੱਤੇ ਸਮੁੰਦਰ ਦੀ ਡੂੰਘਾਈ ਮਾਪ ਲਏ, ਵਰਖਾ ਦੀਆਂ ਬੂੰਦਾਂ ਗਿਣ ਲਏ, ਸੂਰਜ ਚੰਦਰਮਾ ਦੀਆਂ ਕਿਰਨਾਂ ਗਿਣ ਲਏ, ਭਾਵੇਂ ਕੋਈ ਜਿੰਨੀ ਮਰਜ਼ੀ ਮਤ ਬੁੱਧ ਦਾ ਮਾਲਕ ਹੋਵੇ, ਪਰ ਤੁਹਾਡਾ ਅੰਤ ਨਹੀਂ ਪਾ ਸਕਦਾ, ਤੁਹਾਡੀ ਉਪਮਾ ਤੁਹਾਨੂੰ ਹੀ ਬਣ ਆਉਂਦੀ ਹੈ। ਐਸੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਮਹਾਰਾਜ, ਤਿੰਨਾਂ ਦਾ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਹਨ। ਸਤਿਗੁਰੂ ਜੀ ਦਾ ਪ੍ਰਕਾਸ਼ ਨਗਰ ਬਾਸਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਚਾਰ ਕੁ ਮੀਲ ਦੀ ਦੂਰੀ ਤੇ ਹੈ ਨਗਰ ਬਾਸਰਕੇ। ਨਗਰ ਦੇ ਵਿੱਚ ਪੰਦਰਾਂ ਸੌ ਛੱਤੀ ਬਿਕਰਮੀ ਸੰਮਤ ਨੂੰ ਤੇ ਚੌਦਾਂ ਸੌ ਉਨਾਸੀ ਈਸਵੀ ਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਤੋਂ ਦਸ ਕੁ ਸਾਲ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਉਮਰ ਕਰਕੇ ਛੋਟੇ ਸਨ ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਤੋਂ ਪੱਚੀ ਕੁ ਸਾਲ ਉਮਰ ਕਰਕੇ ਮਹਾਰਾਜ ਸਾਹਿਬ ਵੱਡੇ ਸਨ। ਪੰਦਰਾਂ ਸੌ ਚੌਦਾਂ ਸੌ ਉਨਾਸੀ ਈਸਵੀ ਨੂੰ ਤੇ ਪੰਦਰਾਂ ਸੌ ਛੱਤੀ ਬਿਕਰਮੀ ਸੰਮਤ ਨੂੰ ਸਤਿਗੁਰੂ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਬਾਸਰਕੇ ਨਗਰ ਦੇ ਵਿੱਚ ਪਿਤਾ ਭਾਈ ਤੇਜ ਭਾਨ ਜੀ ਦੇ ਘਰ ਦੇ ਵਿੱਚ ਮਾਤਾ ਲక్ష్ਮੀ ਜੀ ਦੇ ਉਦਰ ਉਦਰ ਤੋਂ ਹੁੰਦਾ ਹੈ। ਲక్ష్ਮੀ ਤੇ ਲਖਮੀ ਦੋ ਨਾਮ ਜਿਹੜੇ ਇਤਿਹਾਸ ਦੇ ਵਿੱਚ ਵਿਦਵਾਨਾਂ ਨੇ ਲਿਖੇ ਹੈ। ਤੇ ਸਤਿਗੁਰੂ ਜੀ ਦਾ ਪ੍ਰਕਾਸ਼ ਇਹ ਕੋਈ ਆਮ ਘਰ ਦੇ ਵਿੱਚ ਨਹੀਂ ਹੋ ਸਕਦਾ। ਮਹਾਰਾਜ ਸਾਹਿਬ ਤੀਸਰੇ ਸਰੂਪ ਸਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ। ਵਿਦਵਾਨ ਜਨ ਕਹਿੰਦੇ ਐ ਵੀ ਮਾਤਾ ਪਿਤਾ ਜੀ ਬਹੁਤ ਸਹਿਜ ਸੁਭਾਅ ਵਾਲੇ ਸਨ, ਸਿਮਰਨ ਕਰਨ ਵਾਲੇ, ਸੇਵਾ ਕਰਨ ਵਾਲੇ ਸਨ ਤੇ ਦਰਿਆਈ ਰੇਸ਼ਮ ਦਾ ਵਪਾਰ ਜਿਹੜਾ ਹੈ ਉਹ ਕਰਿਆ ਕਰਦੇ ਸਨ ਪਿਤਾ ਤੇਜ ਭਾਨ ਜੀ, ਦਰਿਆਈ ਰੇਸ਼ਮ ਦਾ। ਗਿਆਨੀ ਗਿਆਨ ਸਿੰਘ ਜੀ ਲਿਖਦੇ ਆ। ਸਤਿਗੁਰੂ ਜੀ ਕਹਿੰਦੇ ਵੀ ਕੁਝ ਸਮਾਂ ਜਿਹੜਾ ਉਮਰ ਕੁਝ ਜਿਹੜੀ ਹੈ ਉਹ ਘਰ ਦੇ ਕੰਮਾਂ ਦੇ ਵਿੱਚ, ਵਿਹਾਰ ਦੇ ਵਿੱਚ ਬਤੀਤ ਕੀਤੀ। ਬਾਸਰਕੇ ਨਗਰ ਦੇ ਵਿੱਚ ਆਪਣੀ ਦੁਕਾਨਦਾਰੀ ਜਿਹੜੀ ਹੈ ਪਰਚੂਨ ਦੀ ਉਹ ਸ਼ੁਰੂ ਕੀਤੀ ਹੈ।
ਤੇ ਕਦੇ ਵੀ ਕਹਿੰਦੇ ਗੁਰੂ ਅਮਰਦਾਸ ਸਾਹਿਬ ਮਹਾਰਾਜ, ਉਦੋਂ ਪਿਤਾ ਜੀ ਨੇ ਮਾਤਾ ਜੀ ਨੇ ਨਾਮ ਅਮਰਦਾਸ ਜੀ ਰੱਖਿਆ, ਵੀ ਕਦੇ ਵੀ ਆਪਣੀ ਕਿਰਤ ਕਰਦਿਆਂ ਬੇਈਮਾਨੀ ਨਹੀਂ ਸੀ ਕੀਤੀ। ਪੂਰਾ ਤੋਲਿਆ ਕਰਨਾ ਤੇ ਚੰਗਾ ਸੌਦਾ ਜਿਹੜਾ ਉਹ ਵੇਚਿਆ ਕਰਨਾ, ਆਪਣੇ ਹੱਕ ਦਾ ਲਿਆ ਕਰਨਾ ਅਗਲੇ ਦੇ ਕੋਲੋਂ, ਕਿਸੇ ਦਾ ਵਾਧੂ ਹੱਕ ਨਹੀਂ ਕਦੇ ਖਾਧਾ। ਤੇ ਸਭ ਤੋਂ ਵੱਡੀ ਗੱਲ, ਜੇ ਕੋਈ ਲੋੜਵੰਦ ਆ ਜਾਂਦਾ ਤੇ ਉਹਦੀ ਮਦਦ ਵੀ ਕਰਦੇ ਰਹੇ। ਐਸਾ ਸੁਭਾਅ ਸੀ ਇਸ ਪਰਿਵਾਰ ਦਾ, ਕੋਈ ਲੋੜਵੰਦ ਆਉਣਾ ਉਹਦੀ ਮਦਦ ਕਰਨੀ ਨਗਰ ਦੇ ਵਿੱਚ ਜਾਂ ਨਗਰ ਤੋਂ ਬਾਹਰ ਕਿਸੇ ਗਰੀਬ ਨੇ ਆਉਣਾ, ਗੁਰਬੇ ਨੇ ਆਉਣਾ, ਜੇ ਕਿਸੇ ਨੂੰ ਵੈਸੇ ਹੀ ਸੌਦਾ ਦੇਣਾ ਪੈ ਜਾਂਦਾ ਤੇ ਉਹ ਵੀ ਦੇ ਦਿੰਦੇ। ਇੱਕ ਐਸੀ ਇੱਕ ਜੀਵਨ ਦਾ ਸੁਭਾਅ ਸੀ ਤੇ ਹਰਿਦੁਆਰ ਗੰਗਾ ਤੇ ਇਸ਼ਨਾਨ ਕਰਨ ਜਾਇਆ ਕਰਦੇ ਸਨ। ਜਿੱਥੋਂ ਜੀਵਨ ਬਦਲਦਾ ਹੈ, ਤੇਈ ਕੁ ਸਾਲ ਦੀ ਉਮਰ ਦੇ ਵਿੱਚ ਪਾਤਸ਼ਾਹ ਜੀ ਦਾ ਵਿਆਹ ਸਨ ਖੱਤਰੇ ਪਿੰਡ ਦੇ ਭਾਈ ਦੇਵੀ ਚੰਦ ਬੈਲ ਤਿੰਨਾਂ ਦੀ ਪੁੱਤਰੀ ਬੀਬੀ ਰਾਮ ਕੌਰ ਦੇ ਨਾਲ ਸਤਿਗੁਰੂ ਜੀ ਦਾ ਵਿਆਹ ਕਾਰਜ ਹੁੰਦਾ ਹੈ। ਮਹਾਰਾਜ ਸਾਹਿਬ ਜੀ ਦੀ ਸੰਤਾਨ ਦੇ ਵਿੱਚ ਦੋ ਧੀਆਂ ਤੇ ਦੋ ਪੁੱਤਰ ਸਨ। ਵੱਡੀ ਧੀ ਬੀਬੀ ਦਾਨੀ ਜੀ, ਛੋਟੀ ਧੀ ਬੀਬੀ ਭਾਨੀ ਤੇ ਸਤਿਗੁਰੂ ਜੀ ਦੇ ਵੱਡੇ ਪੁੱਤਰ ਬਾਬਾ ਮੋਹਨ ਜੀ ਤੇ ਛੋਟੇ ਪੁੱਤ ਬਾਬਾ ਮੋਹਰੀ ਜੀ। ਮਹਾਰਾਜ ਸਾਹਿਬ ਜੀ ਜਦੋਂ ਵੀਹਵੀਂ ਵਾਰ ਹਰਿਦੁਆਰ ਦੀ ਯਾਤਰਾ ਕਰਨ ਵਾਸਤੇ ਗੰਗਾ ਨਦੀ ਦਾ ਇਸ਼ਨਾਨ ਕਰਨ ਗਏ ਆ, ਇਸ਼ਨਾਨ ਕਰਕੇ ਜਦੋਂ ਵਾਪਸ ਮੁੜਦੇ ਪਏ ਸਨ ਤੇ ਇਤਿਹਾਸਕਾਰ ਕਹਿੰਦੇ ਵੀ ਰਸਤੇ ਦੇ ਵਿੱਚ ਜਦੋਂ ਮਹਾਰਾਜ ਆਰਾਮ ਕਰਦੇ ਪਏ ਆ ਨਾ, ਆਰਾਮ ਕਰਦਿਆਂ ਮਹਾਰਾਜ ਸਾਹਿਬ ਜੀ ਨੇ ਆਪਣਾ ਇੱਕ ਲੱਤ ਜਿਹੜੀ ਦੂਜੀ ਲੱਤ ਦੇ ਉੱਪਰ ਟਿਕਾਈ ਹੋਈ ਹੈ ਤੇ ਇੱਕ ਪੰਡਤ ਬ੍ਰਾਹਮਣ ਚੰਗੀ ਵਿੱਦਿਆ ਦਾ ਮਾਲਕ, ਉਹ ਜਦੋਂ ਸਤਿਗੁਰੂ ਜੀ ਦੇ ਕੋਲੋਂ ਲੰਘਣ ਲੱਗਾ, ਮਹਾਰਾਜ ਆਰਾਮ ਕਰਦੇ, ਉਹਦੀ ਨਿਗਾਹ ਮਹਾਰਾਜ ਦੇ ਚਰਨਾਂ ਵੱਲ ਪਈ ਹੈ। ਜਦੋਂ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਪਦਮ ਰੇਖਾ ਵੇਖੀ ਹੈ, ਪਦਮ ਰੇਖਾ ਵੇਖ ਕੇ ਉਹ ਦੁਰਗਾ ਦਾਸ ਕਹਿੰਦਾ ਹੈ ਕਿ ਪੁਰਖਾ, ਆਉਣ ਵਾਲੇ ਸਮੇਂ ਵਿੱਚ ਤੇਰੇ ਸਿਰ ਦੇ ਉੱਤੇ ਛਤਰ ਝੁੱਲੇਗਾ। ਇਹ ਗੱਲ ਕਹਿ ਕੇ ਨਮਸਕਾਰ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਉੱਤੋਂ ਵੀ ਤੂੰ ਬਹੁਤ ਵੱਡਾ ਮਹਾਨ ਪੁਰਸ਼ ਬਣੇਗਾ। ਉਹ ਅੱਗੇ ਚਲਿਆ ਗਿਆ। ਫਿਰ ਸਤਿਗੁਰੂ ਜੀ ਨੂੰ ਰਸਤੇ ਦੇ ਵਿੱਚ ਇੱਕ ਬ੍ਰਹਮਚਾਰੀ ਮਿਲਦਾ। ਬ੍ਰਹਮਚਾਰੀ ਦਾ ਭਾਵ ਵੀ ਮਰਿਆਦਾ ਦੇ ਵਿੱਚ ਪੱਕਿਆ ਭੋਜਨ ਛਕਣਾ, ਮਰਿਆਦਾ ਦੇ ਵਿੱਚ ਰਹਿਣਾ, ਜੋ ਅੱਖਾਂ ਸਾਹਮਣੇ ਤਿਆਰ ਹੋਇਆ ਹੋਵੇ ਤੇ ਭਲੇ ਪੁਰਸ਼ ਦੇ ਹੱਥੋਂ ਤਿਆਰ ਹੋਇਆ ਹੋਵੇ ਕੋਈ ਉਹ ਛਕਦੇ ਆ, ਕੁਝ ਐਸਾ ਉਹਨਾਂ ਦੇ ਜੀਵਨ ਦਾ ਵਿਹਾਰ ਹੁੰਦਾ ਹੈ।
ਬ੍ਰਹਮਚਾਰੀ ਨੂੰ ਘਰ ਦੇ ਵਿੱਚ ਲੈ ਗਏ, ਕੁਝ ਦਿਨ ਸੇਵਾ ਕੀਤੀ, ਬੜਾ ਮਨ ਲਾ ਕੇ ਸੇਵਾ ਕੀਤੀ, ਕਿਉਂਕਿ ਸੇਵਾ ਬਹੁਤ ਖੁਸ਼ ਹੋ ਕੇ ਕਰਦੇ ਸਨ ਹਰ ਇੱਕ ਦੀ। ਜਦੋਂ ਸੇਵਾ ਕੀਤੀ ਤੇ ਉਹ ਬ੍ਰਹਮਚਾਰੀ ਨੂੰ ਕੁਝ ਦਿਨ ਬਤੀਤ ਹੋ ਗਏ। ਉਹਨੇ ਆਖਿਆ, ਬੜਾ ਭਲਾ ਪਰਿਵਾਰ ਹੈ, ਬੜੀ ਸੇਵਾ ਕਰਦੇ ਹੈ। ਤੇ ਕਹਿਣ ਲੱਗੇ ਵੀ ਭਾਈ ਤੇਰਾ ਗੁਰੂ ਕੌਣ ਹੈ ਜਿਹਨੇ ਤੈਨੂੰ ਐਡੀ ਚੰਗੀ ਮੱਤ ਸਿੱਖਿਆ ਦਿੱਤੀ, ਤੂੰ ਗੁਰੂ ਕਿਹਨੂੰ ਧਾਰਨ ਕੀਤਾ ਹੈ? ਤੇ ਉਦੋਂ ਬਾਬਾ ਅਮਰਦਾਸ ਜੀ ਕਹਿਣ ਲੱਗੇ, ਮਨ ਵਿੱਚ ਸੋਚਿਆ ਪਹਿਲਾਂ ਵੀ ਕੀ ਆਖਾਂ, ਫਿਰ ਆਖਿਆ ਜੀ ਅਜੇ ਤੱਕ ਮੈਂ ਤਾਂ ਕੋਈ ਗੁਰੂ ਧਾਰਨ ਹੀ ਨਹੀਂ ਕੀਤਾ। ਜਦੋਂ ਇੰਨੀ ਗੱਲ ਕਹਿਣ ਦੀ ਦੇਰ ਸੀ, ਉਹ ਬ੍ਰਹਮਚਾਰੀ ਜਿਹੜਾ ਪਹਿਲਾਂ ਬਹੁਤ ਵਡਿਆਈ ਦੇ ਬੋਲ ਬੋਲਦਾ ਪਿਆ ਸੀ, ਉਹਨੂੰ ਗੁੱਸਾ ਚੜਿਆ। ਉਹਨੇ ਆਖਿਆ, ਤੂੰ ਮੇਰਾ ਧਰਮ ਭ੍ਰਿਸ਼ਟ ਕਰ ਦਿੱਤਾ, ਮੈਂ ਕਦੇ ਵੀ ਕਿਸੇ ਨਗੁਰੇ ਬੰਦੇ ਦੇ ਹੱਥੋਂ ਲੈ ਕੇ ਕੁਝ ਖਾਧਾ ਨਹੀਂ, ਨਗੁਰਾ ਬੰਦਾ ਤਾਂ ਹੈ ਹੀ ਮਾੜਾ, ਤੇ ਮੈਂ ਤਾਂ ਤੇਰੇ ਹੱਥੋਂ ਛਕ ਬੈਠਾ, ਤੂੰ ਨਗੁਰਾ, ਤੇਰੇ ਕੋਲ ਅਜੇ ਤੱਕ ਗੁਰੂ ਹੀ ਨਹੀਂ ਹੈ। ਨਗੁਰੇ ਦੇ ਹੱਥੋਂ ਭੋਜਨ ਛਕ ਕੇ ਮੈਂ ਆਪਦਾ ਵੀ ਕੀਤਾ ਸਾਰਾ ਕੁਝ ਖਤਮ ਕਰ ਬੈਠਾ। ਇਹ ਗੱਲਾਂ ਕਹਿ ਕੇ ਬੋਲਦਾ ਹੋਇਆ ਉਹ ਬ੍ਰਹਮਚਾਰੀ ਚਲਿਆ ਜਾਂਦਾ। ਪਰ ਕਹਿੰਦੇ ਆ ਨਾ, ਜਿਹੜੀ ਬੋਲੀ ਉਹ ਬੰਦੇ ਦਾ ਹਿਰਦਾ ਚੀਰ ਕੇ ਰੱਖ ਦਿੰਦੀ ਹੈ। ਲੱਕੜ ਨੂੰ ਤਾਨਾ ਤੇ ਮਰਦ ਨੂੰ ਤਾਨਾ। ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਲੱਕੜ ਨੂੰ ਫਾਨਾ ਤੇ ਮਰਦ ਨੂੰ ਤਾਨਾ ਚੀਰ ਦਿੰਦਾ ਹੈ। ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੂੰ ਜਦੋਂ ਇਹ ਤਾਨਾ ਵੱਜਾ ਨਾ ਕਿ ਅਜੇ ਤੱਕ ਤੂੰ ਗੁਰੂ ਵਾਲਾ ਨਹੀਂ ਬਣਿਆ, ਤੇ ਮਹਾਰਾਜ ਸਾਹਿਬ ਜੀ ਉਸ ਦਿਨ ਤੋਂ ਤੜਫ ਬਣ ਗਈ ਹਿਰਦੇ ਦੇ ਵਿੱਚ ਵੀ ਗੁਰੂ ਧਾਰਨ ਕਰਨਾ। ਉਹ ਤੜਫ ਜਦੋਂ ਬਣ ਜੇ ਤੇ ਮਹਾਰਾਜ ਕਿਰਪਾ ਆਪ ਹੀ ਕਰਦੇ ਆ। ਬੀਬੀ ਅਮਰੋ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਧੀ, ਜੋ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀਆਂ ਦੇ ਭਰਾ ਦੇ ਪੁੱਤ ਭਤੀਜੇ ਦੇ ਨਾਲ ਵਿਆਹੀ ਹੋਈ ਸੀ। ਬੀਬੀ ਅਮਰੋ ਤੜਕੇ ਉੱਠ ਕੇ ਅੰਮ੍ਰਿਤ ਵੇਲੇ ਨਾਲੇ ਮਧਾਣੀ ਰਿੜਕਦੀ ਪਈ, ਨਾਲੇ ਗੁਰਬਾਣੀ ਦਾ ਜਾਪ ਕਰਦੀ ਪਈ ਹੈ। ਮਹਾਰਾਜ ਸਾਹਿਬ ਜੀ ਦੇ ਪਾਵਨ ਪਵਿੱਤਰ ਬਚਨ ਹੈ, ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਪਾਵਨ ਗੁਰਬਾਣੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਜਦੋਂ ਸਤਿਗੁਰਾਂ ਜੀ ਦੇ ਕੰਨਾਂ ਦੇ ਵਿੱਚ ਪਈ ਬਾਬਾ ਅਮਰਦਾਸ ਜੀ ਦੇ, ਬਹੁਤ ਆਨੰਦ ਆਇਆ ਸੁਣ ਕੇ। ਫਿਰ ਦੂਜੇ ਬੰਨੇ ਘਰ ਦੇ ਵਿੱਚੋਂ ਸੁਣਿਆ, ਕੋਲ ਗਏ, ਆਖਿਆ ਧੀਏ ਵੀ ਇਹ ਕਿਹਦੀ ਬਾਣੀ ਪੜ੍ਹਦੀ ਪਈ ਹੈ, ਇਹ ਕਿਹਦੀ ਬਾਣੀ ਹੈ, ਕਿਹੜੇ ਮਹਾਂਪੁਰਖ ਦੀ ਬਾਣੀ ਜੋ ਪੜ੍ਹ ਰਹੀ ਹੈ? ਇਹ ਆਖਿਆ ਵੀ ਬਾਪੂ ਜੀ ਇਹ ਜੋ ਬਾਣੀ ਮੈਂ ਪੜ੍ਹਦੀ ਪਈ ਹੈ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੀ ਰਸਨਾ ਤੋਂ ਉਚਾਰੀ ਬਾਣੀ ਹੈ। ਵੀ ਉਹਨਾਂ ਦਾ ਹੁਕਮ ਹੈ ਵੀ ਬਾਣੀ ਪੜ੍ਹਨੀ ਹੈ ਆਪਣੇ ਕਿਰਤ ਵਿਰਤ ਕਿਆਰ ਵਿਹਾਰ ਕਰਦਿਆਂ। ਆਖਿਆ ਉਹ ਕਿੱਥੇ ਮਿਲਣਗੇ? ਉਹ ਤਾਂ ਹੁਣ ਸੰਸਾਰ ਤੇ ਨਹੀਂ, ਉਹ ਤਾਂ ਜੋਤੀ ਜੋਤ ਸਮਾ ਗਏ ਹੈ, ਪਰ ਉਹਨਾਂ ਦੀ ਜੋਤ ਮੇਰੇ ਪਿਤਾ ਗੁਰੂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਵਿੱਚ ਵਰਤ ਰਹੀ ਹੈ। ਉਹ ਖਡੂਰ ਸਾਹਿਬ ਦੀ ਧਰਤੀ ਤੇ ਤੁਹਾਨੂੰ ਮਿਲਣਗੇ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਧੀਏ ਤੂੰ ਮੇਰੇ ਨਾਲ ਜਾਣਾ।
ਅੱਜ ਮੇਰੀ ਜਿਹੜੀ ਤਲਾਸ਼ ਸੀ ਨਾ, ਜੋ ਮੈਂ ਲੱਭ ਰਿਹਾ ਸਾਂ, ਅੱਜ ਮੈਨੂੰ ਉਹ ਪ੍ਰਾਪਤ ਹੋ ਗਿਆ ਹੈ। ਹੁਣ ਤੂੰ ਮੇਰਾ ਮਿਲਾਪ ਕਰਾਉਣਾ ਹੈ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਦੇ ਨਾਲ, ਮੈਂ ਗੁਰੂ ਵਾਲਾ ਬਣਨਾ ਚਾਹੁੰਦਾ। ਫਿਰ ਅਗਲੇ ਦਿਨ ਹੀ ਸਤਿਗੁਰੂ ਜੀ ਨਾਲ ਲੈ ਕੇ ਬੀਬੀ ਅਮਰੋ ਜੀ ਨੂੰ ਖਡੂਰ ਸਾਹਿਬ ਦੀ ਧਰਤੀ ਤੇ ਪਹੁੰਚੇ। ਬਹੁਤ ਸੰਗਤਾਂ ਨਮਸਕਾਰਾਂ ਕਰਦੀਆਂ ਪਈਆਂ। ਸਤਿਗੁਰੂ ਜੀ ਜਾ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਏ। ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀਆਂ ਨੇ ਮੋਢਿਆਂ ਤੋਂ ਫੜ ਕੇ ਉਠਾਇਆ। ਪੱਚੀ ਸਾਲ ਉਮਰ ਦੇ ਵਿੱਚ ਵੱਡੇ ਸਨ ਗੁਰੂ ਅੰਗਦ ਦੇਵ ਸਾਹਿਬ ਜੀ ਤੋਂ। ਮਹਾਰਾਜ ਸਾਹਿਬ ਜੀ ਗਲ ਨਾਲ ਲਾ ਕੇ ਕਹਿੰਦੇ ਵੀ ਤੁਹਾਡੀ ਜਗ੍ਹਾ ਇੱਥੇ ਨਹੀਂ, ਤੁਹਾਡੀ ਜਗ੍ਹਾ ਇੱਥੇ ਹੈ, ਸਾਡੇ ਬਰਾਬਰ ਬੈਠੋ। ਆਪਣੇ ਪਲੰਘੇ ਤੇ ਬਾਉਣ ਲੱਗੇ। ਤੇ ਮਹਾਰਾਜ ਸਾਹਿਬ ਜੀ ਨੂੰ ਅੱਗੋਂ ਬਾਬਾ ਅਮਰਦਾਸ ਕਹਿੰਦੇ ਵੀ ਸਤਿਗੁਰੂ, ਅੱਜ ਮੈਂ ਕੁੜਮਾਚਾਰੀ ਕਰਕੇ ਨਹੀਂ, ਅੱਜ ਮੈਂ ਰਿਸ਼ਤੇਦਾਰੀ ਕਰਕੇ ਤੁਹਾਡੇ ਕੋਲ ਨਹੀਂ ਆਇਆ, ਅੱਜ ਇੱਕ ਸਿੱਖ ਤੁਹਾਡੇ ਕੋਲੋਂ ਸਿੱਖੀ ਲੈਣ ਵਾਸਤੇ ਆਇਆ। ਅੱਜ ਮੈਂ ਸਿੱਖੀ ਚਾਹੁੰਦਾ ਤੁਹਾਡੇ ਕੋਲੋਂ, ਮੈਨੂੰ ਆਪਣਾ ਬਣਾ ਲਓ ਮਹਾਰਾਜ, ਮੇਰੇ ਗੁਰੂ ਬਣੋ, ਮੈਂ ਤੁਹਾਨੂੰ ਗੁਰੂ ਧਾਰਨ ਕਰਨਾ ਚਾਹੁੰਦਾ। ਮਹਾਰਾਜ ਸਾਹਿਬ ਜੀਆਂ ਦੇ ਅੱਗੇ ਬੇਅੰਤ ਬੇਨਤੀਆਂ ਕੀਤੀਆਂ, ਫਿਰ ਚਰਨਾਂ ਤੇ ਢਹਿ ਪਏ, ਨੇਤਰਾਂ ਚੋਂ ਜਲ ਵਹਿਣ ਲੱਗਾ। ਮਹਾਰਾਜ ਸਾਹਿਬ ਫਿਰ ਮੋਢੇ ਤੋਂ ਫੜ ਕੇ ਉਠਾ ਕੇ ਕਹਿੰਦੇ ਐ ਕਿ ਅੱਜ ਤੱਕ ਜਿੰਨੇ ਵੀ ਸਿੱਖੀ ਨੂੰ ਪ੍ਰਾਪਤ ਕੀਤਾ ਹੈ, ਸਿੱਖੀ ਨੂੰ ਖੱਟਿਆ ਹੈ, ਮਹਾਰਾਜ ਕਹਿੰਦੇ ਕਿ ਉਹ ਸੇਵਾ ਦੇ ਵਿੱਚੋਂ ਮਿਲੀ ਹੈ, ਸੇਵਾ ਦੇ ਵਿੱਚ ਜੁਟ ਜਾਓ, ਗੁਰੂ ਸਾਹਿਬ ਗੁਰੂ ਨਾਨਕ ਦੇਵ ਸਾਹਿਬ ਕਿਰਪਾ ਕਰਨਗੇ। ਫਿਰ ਪੰਦਰਾਂ ਸੌ ਇਕਿਆਲੀ ਦੇ ਵਿੱਚ ਸਤਿਗੁਰੂ ਜੀ ਪੰਦਰਾਂ ਸੌ ਇਕਿਆਲੀ ਈਸਵੀ ਦੇ ਵਿੱਚ ਮਹਾਰਾਜ ਸਾਹਿਬ ਜੀ ਜਾਂਦੇ, ਬਾਹਠ ਸਾਲ ਦੀ ਉਮਰ ਹੈ, ਤੇ ਪੰਦਰਾਂ ਸੌ ਬਵੰਜਾ ਤੱਕ ਮਹਾਰਾਜ ਸਾਹਿਬ ਜੀਆਂ ਦੇ ਚਰਨਾਂ ਵਿੱਚ ਸੇਵਾ ਕੀਤੀ, ਜਿਹਦੇ ਵਿੱਚ ਲੰਗਰ ਦੇ ਵਿੱਚ ਬਾਲਣ ਲੈ ਕੇ ਆਉਣਾ, ਸੰਗਤਾਂ ਨੂੰ ਪੱਖਾ ਝੱਲਣਾ, ਸੰਗਤਾਂ ਦੇ ਵਿੱਚ ਪ੍ਰਸ਼ਾਦਾ ਵਰਤਾਉਣਾ, ਸੰਗਤਾਂ ਦੇ ਜੂਠੇ ਭਾਂਡੇ ਮਾਂਜਣੇ, ਸੰਗਤਾਂ ਦੇ ਜੋੜੇ ਝਾੜਨੇ, ਇਸ ਤੋਂ ਅਲੱਗਾ ਹੋਰ ਕਈ ਸੇਵਾਵਾਂ। ਤੇ ਸਭ ਤੋਂ ਵੱਡੀ ਸੇਵਾ ਅੰਮ੍ਰਿਤ ਵੇਲੇ ਉੱਠ ਕੇ ਖਡੂਰ ਸਾਹਿਬ ਤੋਂ ਗਾਗਰ ਚੱਕਣੀ ਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਕੇ ਗਾਗਰ ਭਰਨੀ ਬਿਆਸ ਦਰਿਆ ਦੇ ਵਿੱਚੋਂ, ਫਿਰ ਮੋਢੇ ਤੇ ਰੱਖ ਕੇ ਰਸਤੇ ਦੇ ਵਿੱਚ ਦਮਦਮਾ ਸਾਹਿਬ ਸਥਾਨ ਆਉਂਦਾ, ਬਸ ਉੱਥੇ ਥੋੜਾ ਚਿਰ ਰੁਕਣਾ। ਫਿਰ ਮਹਾਰਾਜ ਸਾਹਿਬ ਜੀਆਂ ਨੇ ਵਾਪਸ ਖਡੂਰ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਆਪਣੇ ਹੱਥੀਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਇਸ਼ਨਾਨ ਕਰਾਇਆ ਕਰਨਾ। ਬਾਰਾਂ ਸਾਲ ਇਹ ਸੇਵਾ ਕਰਦਿਆਂ ਕਰਦਿਆਂ ਬਤੀਤ ਹੋ ਗਏ। ਅਖੀਰ ਉਹ ਸਮਾਂ ਆਇਆ ਜਦੋਂ ਇਸ ਸੇਵਾ ਨੂੰ ਭਾਗ ਲੱਗਣੇ ਹੈ। ਸਰਦੀ ਦੀ ਰੁੱਤ ਜਿਹੜੀ ਹੈ ਉਹ ਸਿਖਰਾਂ ਤੇ ਹੈ। ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀ ਬਿਆਸ ਦਰਿਆ ਤੋਂ ਲਗਾਤਾਰ ਮਹਾਰਾਜ ਨੇ ਸੇਵਾ ਕੀਤੀ, ਕੋਈ ਨਾਗਾ ਕੋਈ ਛੁੱਟੀ ਨਹੀਂ। ਮਹਾਰਾਜ ਨੇ ਗਾਗਰ ਭਰੀ, ਵਾਪਸ ਮੁੜਦੇ ਪਏ। ਧੁੰਦ ਦੇ ਕਾਰਨ ਮਹਾਰਾਜ ਸਾਹਿਬ ਜੀ ਇੱਕ ਜੁਲਾਹੇ ਦਾ ਘਰ ਹੈ, ਜੁਲਾਹਾ ਤੇ ਜੁਲਾਹੀ ਉੱਥੇ ਰਹਿੰਦੇ, ਉਹਨਾਂ ਦੇ ਘਰ ਦੇ ਅੱਗੇ ਇੱਕ ਕਿੱਲਾ ਹੈ।
ਇੱਕ ਮੁੱਢ ਜਿਹਾ। ਗੁਰੂ ਅਮਰਦਾਸ ਸਾਹਿਬ ਜੀ ਨੇ ਗਾਗਰ ਮੋਢੇ ਤੇ ਰੱਖੀ। ਪਾਤਸ਼ਾਹ ਜਦੋਂ ਤੁਰੇ ਜਾ ਰਹੇ ਤੇ ਠੇਡਾ ਲੱਗਾ ਮਹਾਰਾਜ ਨੂੰ ਉਸ ਮੁੱਢ ਦੇ ਨਾਲੋਂ। ਜਦੋਂ ਠੇਡਾ ਲੱਗਾ, ਆਪ ਮਹਾਰਾਜ ਸਾਹਿਬ ਜੀ ਡਿੱਗ ਪਏ, ਕੂਹਣੀ ਦੇ ਗੋਡਿਆਂ ਦੇ ਭਾਰ ਹੋ ਗਏ, ਪਰ ਮਹਾਰਾਜ ਨੇ ਗਾਗਰ ਦਾ ਜਲ ਨਹੀਂ ਡੁੱਲਣ ਦਿੱਤਾ। ਡਿੱਗਦਿਆਂ ਦੀ ਜਦੋਂ ਆਵਾਜ਼ ਆਈ ਤੇ ਜਲਾਹਾ ਆਪਣੀ ਪਤਨੀ ਨੂੰ ਕਹਿੰਦਾ ਵੀ ਵੇਖ ਤੇ ਸਹੀ ਕੌਣ ਹੈ ਦਰਵਾਜ਼ੇ ਅੱਗੇ। ਉਹਨੇ ਵੇਖ ਕੇ ਆਖਿਆ, ਕਹਿੰਦੀ ਕੌਣ ਹੋਏਗਾ, ਉਹੀਓ ਅਮਰੂ ਨਥਾਵਾਂ, ਨਾ ਇਹਨੂੰ ਦਿਨੇ ਚੈਨ ਤੇ ਨਾ ਰਾਤ ਨੂੰ ਆਰਾਮ ਹੈ। ਕੁੜਮਾਂ ਦੇ ਘਰ ਦੇ ਵਿੱਚ ਰੋਟੀ ਦੇ ਬਦਲੇ ਕੀ ਕੁਝ ਕਰਦਾ ਫਿਰਦਾ ਹੈ। ਜਦੋਂ ਇਹ ਗੱਲ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀਆਂ ਦੇ ਕੰਨਾਂ ਦੇ ਵਿੱਚ ਪਈ, ਮਹਾਰਾਜ ਕਹਿੰਦੇ ਝੱਲੀਏ, ਨਥਾਵਾਂ ਉਹ ਹੁੰਦਾ ਹੈ ਜਿਹੜਾ ਗੁਰੂ ਕੋਲ ਨਾ ਹੋਵੇ, ਜਿਹਦੇ ਕੋਲ ਗੁਰੂ ਨਾ ਹੋਵੇ। ਮੇਰੇ ਕੋਲ ਮੇਰੇ ਗੁਰੂ ਹੈ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ, ਮੈਨੂੰ ਨਥਾਵਾਂ ਨਾ ਕਹੇ, ਮੈਂ ਹੁਣ ਥਾਂ ਵਾਲਾ ਬਣ ਚੁੱਕਿਆ। ਜਦੋਂ ਇੰਨੀ ਗੱਲ ਆਖੀ ਨਾ ਝੱਲੀਏ, ਤੇ ਝੱਲ ਹੋ ਗਿਆ ਜਲਾਹੀ ਨੂੰ। ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਜਾ ਕੇ ਪਾਤਸ਼ਾਹ ਜੀ ਦਾ, ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਇਸ਼ਨਾਨ ਕਰਾਇਆ। ਸਤਿਗੁਰੂ ਜੀ ਨੇ ਇਸ਼ਨਾਨ ਕੀਤਾ। ਫਿਰ ਜਦੋਂ ਸਵੇਰ ਹੋਈ ਤੇ ਜਲਾਹਾ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਉਹ ਆਪਣੇ ਬਸਤਰ ਸਰੀਰ ਦੇ ਉੱਤੋਂ ਪਾੜ ਲੈਂਦੀ ਹੈ, ਆਪਣੇ ਵਾਲ ਪੁੱਟਦੀ ਹੈ, ਗਲ ਪੈਂਦੀ ਹੈ, ਅੱਗੋਂ ਘਰ ਸਾਰਾ ਪਰਿਵਾਰ ਨਾਲ ਲੈ ਕੇ ਪਹੁੰਚਿਆ। ਉਹਨਾਂ ਆ ਕੇ ਸਾਰੀ ਗੱਲ ਦੱਸੀ ਜੀ ਆਹ ਕੁਝ ਹੋਇਆ ਤੇ ਤੁਹਾਡੇ ਸਿੱਖ ਨੇ ਬਾਬੇ ਅਮਰਦਾਸ ਨੇ ਆਹ ਗੱਲ ਆਖੀ ਤੇ ਇਹਨੂੰ ਝੱਲ ਹੋ ਗਿਆ। ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀਆਂ ਨੇ ਘੁੱਟ ਕੇ ਗਲ ਨਾਲ ਲਾਇਆ ਬਾਬਾ ਅਮਰਦਾਸ ਜੀ ਨੂੰ ਤੇ ਮਹਾਰਾਜ ਸਾਹਿਬ ਜੀ ਦੇ ਨੇਤਰਾਂ ਦੇ ਵਿੱਚ ਜਲ। ਸਤਿਗੁਰੂ ਕਹਿੰਦੇ ਸਿੱਖੋ, ਅੱਜ ਤੋਂ ਬਾਬਾ ਅਮਰਦਾਸ ਨਥਾਵਾਂ ਨਹੀਂ ਹੈ, ਇਹਨੂੰ ਨਥਾਵਾਂ ਨਾ ਕਿਹਾ ਜੇ, ਅਸਲ ਥਾਂ ਦੇ ਮਾਲਕ ਇਹ ਬਣ ਚੁੱਕੇ ਹੈ। ਤੇ ਮਹਾਰਾਜ ਸਾਹਿਬ ਜੀ ਨਾ ਹਰ ਸਾਲ ਇੱਕ ਬਖਸ਼ਿਸ਼ ਦਿਆ ਕਰਦੇ ਸਨ ਰੁਮਾਲ। ਗੁਰੂ ਅਮਰਦਾਸ ਸਾਹਿਬ ਮਹਾਰਾਜ ਨੂੰ ਆਪਣੇ ਸੀਸ ਤੇ ਸਜਾਉਂਦੇ ਸਨ। ਉਹ ਬਾਰਾਂ ਰੁਮਾਲ ਮਹਾਰਾਜ ਸਾਹਿਬ ਜੀ ਦੇ ਸੀਸ ਤੇ ਸਨ। ਸਤਿਗੁਰੂ ਜੀ ਇੱਕ ਇੱਕ ਕਰਕੇ ਖੋਲ੍ਹਦੇ ਐ, ਬਾਬਾ ਤੂੰ ਨਿਮਾਣਿਆਂ ਦਾ ਮਾਣ, ਤੂੰ ਨਿਤਾਣਿਆਂ ਦੇ ਤਾਣ, ਤੂੰ ਨਿਓਟਿਆਂ ਦੀ ਓਟ, ਤੂੰ ਨਿਆਸਰਿਆਂ ਦਾ ਆਸਰਾ, ਤੂੰ ਨਿਗੱਤਿਆਂ ਦੀ ਗੱਤ, ਤੂੰ ਨਪੱਤਿਆਂ ਦੀ ਪੱਤ, ਤੂੰ ਦੁੱਖਾਂ ਨੂੰ ਭੰਨਣ ਵਾਲਾ, ਤੂੰ ਮੁਕਤੀ ਦੇਣ ਵਾਲਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮਹਾਰਾਜ ਨੇ ਬਾਰਾਂ ਬਖਸ਼ਿਸ਼ਾਂ ਦੇ ਦਿੱਤੀਆਂ ਗੁਰੂ ਅੰਗਦ ਦੇਵ ਸਾਹਿਬ ਜੀ ਨੇ। ਬਾਰਾਂ ਸਾਲ ਦੀ ਸੇਵਾ, ਬਾਰਾਂ ਬਖਸ਼ਿਸ਼ਾਂ ਦੇ ਕੇ ਮਹਾਰਾਜ ਸਾਹਿਬ ਜੀ ਨੇ ਆਖਿਆ, ਅੱਜ ਤੋਂ ਸਾਡੇ ਦੇ ਵਿੱਚ ਤੇ ਬਾਬਾ ਅਮਰਦਾਸ ਸਾਹਿਬ ਦੇ ਵਿੱਚ ਫਰਕ ਕੋਈ ਨਾ ਜਾਣਿਓ। ਮਹਾਰਾਜ ਸਾਹਿਬ ਜੀ ਨੇ ਇਹ ਵੱਡੀ ਸੇਵਾ ਨਿਭਾਈ ਸਤਿਗੁਰੂ ਜੀ ਨੇ। ਪੰਦਰਾਂ ਸੌ ਬਵੰਜਾ ਈਸਵੀ ਤੱਕ ਗੁਰੂ ਸਾਹਿਬ ਜੀ ਨੇ ਇਹ ਸੇਵਾ ਨੂੰ ਨਿਭਾਇਆ, ਸਤਿਗੁਰੂ ਜੀ ਨੇ ਸੇਵਾ ਕੀਤੀ। ਫਿਰ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਮਹਾਰਾਜ ਸਤਿਗੁਰੂ ਜੀ ਨੂੰ ਗੁਰੂ ਅੰਗਦ ਦੇਵ ਸਾਹਿਬ ਜੀਆਂ ਨੇ ਆਪਣਾ ਆਖਰੀ ਸਮਾਂ ਜਾਣਦਿਆਂ ਹੋਇਆਂ ਗੁਰਤਾ ਗੱਦੀ ਸੌਂਪ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਭੇਜ ਦਿੱਤਾ। ਮਹਾਰਾਜ ਸਾਹਿਬ ਜੀ ਗੋਇੰਦਵਾਲ ਸਾਹਿਬ ਜਾ ਕੇ ਓਨਾ ਚਿਰ ਤਖਤ ਦੇ ਉੱਪਰ, ਗੁਰਤਾ ਗੱਦੀ ਸਥਾਨ ਦੇ ਉੱਪਰ ਬਹਿ ਕੇ ਸੰਗਤਾਂ ਨੂੰ ਉਪਦੇਸ਼ ਨਹੀਂ ਦਿੱਤਾ, ਜਿੰਨਾ ਚਿਰ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਸਰੀਰ ਕਰਕੇ ਸੰਸਾਰ ਤੇ ਹਾਜ਼ਰ ਸਨ। ਜਦੋਂ ਮਹਾਰਾਜ ਸਾਹਿਬ ਜੀ ਨੇ ਆਪਣਾ ਸਰੀਰ ਤਿਆਗਿਆ, ਉਸ ਤੋਂ ਬਾਅਦ ਗੁਰੂ ਅਮਰਦਾਸ ਸਾਹਿਬ ਜੀ ਸੁੰਦਰ ਸਿੰਘਾਸਣ ਤੇ ਪਲੰਘੇ ਤੇ ਬਹਿ ਕੇ ਦਰ ਆਈਆਂ ਸੰਗਤਾਂ ਨੂੰ ਉਪਦੇਸ਼ ਬਖਸ਼ਣ ਲੱਗੇ। ਮਹਾਰਾਜ ਸਾਹਿਬ ਜੀਆਂ ਨੇ ਬਹੁਤ ਵੱਡੇ ਜਿਹੜੇ ਸਿੱਖ ਪੰਥ ਦੇ ਵਿੱਚ ਮਹਾਰਾਜ ਸਾਹਿਬ ਜੀਆਂ ਨੇ ਕਾਰਜ ਕੀਤੇ, ਜਿਹਦੇ ਵਿੱਚ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਨੂੰ ਹੋਰ ਆਬਾਦ ਕਰਨਾ, ਵਸਾਉਣਾ, ਬਾਉਲੀ ਸਾਹਿਬ ਦਾ ਨਿਰਮਾਣ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀਆਂ ਨੇ ਕਰਵਾਇਆ। ਪਾਵਨ ਪਵਿੱਤਰ ਗੁਰਬਾਣੀ ਦੀ ਰਚਨਾ ਮਹਾਰਾਜ ਸਾਹਿਬ ਜੀਆਂ ਨੇ ਕੀਤੀ ਹੈ। ਇਸ ਤੋਂ ਅਲੱਗਾ ਮਹਾਰਾਜ ਸਾਹਿਬ ਜੀਆਂ ਨੇ ਹੋਰ ਬੇਅੰਤ ਬਖਸ਼ਿਸ਼ਾਂ ਕੀਤੀਆਂ। ਜਦੋਂ ਗੁਰੂ ਅਮਰਦਾਸ ਸਾਹਿਬ ਜੀ ਦਾ ਜੀਵਨ ਪੜ੍ਹਾਂਗੇ ਤੇ ਸਭ ਕੁਝ ਆਪਣੇ ਸਾਹਮਣੇ ਆਏਗਾ ਵੀ ਮਹਾਰਾਜ ਸਾਹਿਬ ਜੀਆਂ ਦੀ ਕੈਸੀ ਸੇਵਾ ਸੀ, ਕੈਸੀ ਘਾਲਣਾ ਸੀ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਉਪਮਾ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਉਹਨਾਂ ਦੀ ਉਪਮਾ ਮਹਿਮਾ ਨਹੀਂ ਕਹੀ ਜਾ ਸਕਦੀ। ਪਾਤਸ਼ਾਹ ਕਿਰਪਾ ਕਰਨ। ਸਤਿਗੁਰੂ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਸਰਬੱਤ ਸੰਗਤਾਂ ਨੂੰ ਗੁਰੂ ਘਰ ਦੇ ਸਮੂਹ ਸੇਵਾਦਾਰਾਂ ਵੱਲੋਂ, ਪ੍ਰਬੰਧਕ ਕਮੇਟੀ ਦੇ ਵੱਲੋਂ ਲੱਖ ਲੱਖ ਵਧਾਈਆਂ ਮੁਬਾਰਕਾਂ ਹੋਵਣ ਜੀ। ਪਾਤਸ਼ਾਹ ਆਪਣਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਗੁਰਸਿੱਖੀ ਸਿਧਾਂਤ ਦੇ ਅਨੁਸਾਰ ਜੀਵਨ ਬਤੀਤ ਕਰਨ ਦੀ ਸੋਝੀ ਮੱਤ ਮਹਾਰਾਜ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਉਪਦੇਸ਼ ਰੂਪੀ ਪੱਲਾ ਪਕੜ ਕੇ ਭਵ ਸਾਗਰ ਤੋਂ ਪਾਰ ਲੰਘੀਏ ਜੀ। ਸਤਿਗੁਰੂ ਕਿਰਪਾ ਕਰਨ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਗੁਰੂ ਚਰਨਾਂ ਦੇ ਵਿੱਚ ਪ੍ਰੇਮ ਸਹਿਤ ਨਮਸਕਾਰ ਕਰੋ ਜੀ, ਗੁਰੂ ਕੇ ਲੰਗਰਾਂ ਵਿੱਚ ਪਹੁੰਚੋ ਜੀ। ਸੋ ਉਸ ਤੋਂ ਉਪਰੰਤ ਸੰਗਤਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਵਿਖੇ ਗੁਰੂ ਕੀ ਗੋਲਕ ਦੀ ਸੇਵਾ ਹੋਣੀ ਹੈ। ਸੋ ਆਪ ਜੀ ਨੂੰ ਬੇਨਤੀ, ਜ਼ਰੂਰ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਪ ਜੀਆਂ ਨੇ ਸੇਵਾ ਦੇ ਵਿੱਚ ਹਾਜ਼ਰੀ ਭਰਨੀ ਜੀ। ਦੁਬਾਰਾ ਫਿਰ ਬੇਨਤੀ, ਕੱਲ੍ਹ ਨੂੰ ਗੋਲਕਾਂ ਦੀ ਸੇਵਾ ਹੋਣੀ ਹੈ ਜੀ। ਸੋ ਆਪ ਸੰਗਤਾਂ ਜ਼ਰੂਰ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸੇਵਾ 'ਚ ਹਾਜ਼ਰੀ ਭਰਿਓ ਜੀ। ਹੁਣ ਸਾਰੀ ਸੰਗਤ ਪ੍ਰੇਮ ਸਹਿਤ ਨਮਸਕਾਰ ਕਰੋ, ਕੜਾਹ ਪ੍ਰਸ਼ਾਦ ਪ੍ਰਾਪਤ ਕਰੋ ਜੀ, ਗੁਰੂ ਕੇ ਲੰਗਰਾਂ ਵਿੱਚ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।